Air India ਦੇ ਇਸ ਪਲੇਨ ਕ੍ਰੈਸ਼ ਦੇ ਵਿੱਚ ਤਕਰੀਬਨ 279 ਲੋਕ ਜਿਹੜੇ ਹੈਗੇ ਉਹ ਮਾਰੇ ਗਏ ਆ ਤੇ Air India ਨੂੰ ਇਸ ਪਲੇਨ ਕ੍ਰੈਸ਼ ਹੋਣ ਦੇ ਕਾਰਨ ਜਿਹੜੀ ਹੈਗੀ ਤਕਰੀਬਨ 4080 ਕਰੋੜ ਦੀ ਜਿਹੜੀ ਆ ਇੰਸ਼ੋਰੈਂਸ ਮਿਲਣੀ ਆ। ਹਿੰਦੁਸਤਾਨ ਟਾਈਮਸ ਦੀ ਇੱਕ ਰਿਪੋਰਟ ਦੇ ਹਿਸਾਬ ਦੇ ਨਾਲ ਜਿਹੜੀ Air India ਨੂੰ ਇਸ ਪਲੇਨ ਕ੍ਰੈਸ਼ ਹੋਣ ਦੇ ਵਾਸਤੇ ਜਿਹੜੀ ਹੈਗੀ ਤਕਰੀਬਨ 4080 ਕਰੋੜ ਰੁਪਏ ਦੀ ਜਿਹੜੀ ਇੰਸ਼ੋਰੈਂਸ ਮਿਲਣੀ ਆ। ਹੁਣ ਜਦੋਂ ਇਹ ਪਲੇਨ ਕ੍ਰੈਸ਼ ਹੋਇਆ ਸੀ ਤੇ ਟਾਟਾ ਗਰੁੱਪ ਨੇ ਜਿਹੜੀ ਹੈਗੀ ਇਸ ਪਲੇਨ ਕ੍ਰੈਸ਼ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਹੈਗੇ, ਜਿੰਨਿਆਂ ਦੀ ਵੀ ਮੌਤ ਹੋਈ ਹੈਗੀ, ਹਰ ਇੱਕ ਨੂੰ 1 ਕਰੋੜ ਰੁਪਇਆ ਜਿਹੜਾ ਹੈਗਾ ਅਨਾਉਂਸ ਕੀਤਾ ਹੈ ਵੀ ਜਿੰਨੇ ਲੋਕ ਵੀ ਜਿਹੜੇ ਇਸ ਹਾਦਸੇ ਦਾ ਸ਼ਿਕਾਰ ਹੋਏ ਹੈਗੇ, ਹਰ ਇੱਕ ਨੂੰ 1 ਕਰੋੜ ਰੁਪਇਆ ਜਿਹੜਾ ਦਿੱਤਾ ਜਾਊਗਾ। ਹੁਣ ਤੁਸੀਂ ਇੱਕ ਹਿਸਾਬ ਲਾ ਕੇ ਦੇਖੋ, 279 ਲੋਕ ਮਤਲਬ 279 ਕਰੋੜ ਰੁਪਏ ਜਿਹੜੇ ਹੈਗੇ ਇਸ ਇੰਸ਼ੋਰੈਂਸ ਦੇ ਵਿੱਚੋਂ, 4080 ਕਰੋੜ ਦੀ ਇੰਸ਼ੋਰੈਂਸ ਦੇ ਵਿੱਚੋਂ 279 ਕਰੋੜ ਰੁਪਏ ਜਿਹੜੇ ਹੈਗੇ ਇਸ ਹਾਦਸੇ ਦੇ ਸ਼ਿਕਾਰ ਹੋਏ ਲੋਕਾਂ ਨੂੰ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਹੈਗੇ ਉਹ ਮਿਲ ਜਾਣਗੇ। ਬਾਕੀ ਜਿਹੜੀ ਹੈਗੀ ਕੁਝ ਰਕਮ ਜੇ ਦੇਖਿਆ ਜਾਵੇ ਤੇ ਜਿਹੜਾ ਹੋਸਟਲ ਸੀਗਾ ਉੱਥੇ ਹਸਪੀਟਲ ਦਾ, ਉਹ ਜਿਹੜਾ ਸੀਗਾ ਤਬਾਹ ਹੋ ਗਿਆ ਸੀਗਾ, ਤੇ ਉਸ ਹੋਸਟਲ ਨੂੰ ਚਲੇ ਜਾਣਗੇ ਤੇ ਬਾਕੀ ਦਾ ਸਾਰਾ ਜਿੰਨਾ ਬਚਿਆ ਪੈਸਾ ਉਹ ਸਾਰਾ ਦਾ ਸਾਰਾ ਜਿਹੜਾ Air India ਨੂੰ ਚਲਿਆ ਜਾਣਾ। ਹੁਣ ਇਹਦੇ ਵਿੱਚ ਮੋਸਟਲੀ ਜਿਹੜੇ ਜ਼ਿਆਦਾ ਲੋਕ ਸੀਗੇ ਉਹ ਯੂਕੇ ਤੋਂ ਬਿਲੋਂਗ ਕਰਦੇ ਸੀ, ਕਿਉਂਕਿ ਇਹ ਫਲਾਈਟ ਜਿਹੜੀ ਹੈਗੀ ਯੂਕੇ ਨੂੰ ਜਾ ਰਹੀ ਸੀ, ਜਾਂ ਕੁਛ ਸੀਗੇ ਜਿਹੜੇ ਪਹਿਲੀ ਵਾਰ ਯੂਕੇ ਜਾ ਰਹੇ ਸੀ, ਬਟ ਕਈ ਵਿੱਚੋਂ ਲੋਕ ਜਿਹੜੇ ਹੈਗੇ ਸੀਗੇ ਉਹ ਯੂਕੇ ਦੇ ਵਿੱਚ ਰਹਿੰਦੇ ਸੀ। ਹੁਣ ਤੁਸੀਂ ਇੱਕ ਹਿਸਾਬ ਲਾ ਕੇ ਦੇਖੋ ਕਿ ਯੂਕੇ ਦੇ ਵਿੱਚ ਮੰਨ ਲੈਂਦੇ ਆਪਾਂ ਕਿ ਬੇਸਿਕ ਪੇ ਜਿਹੜੀ ਹੈਗੀ 2000 ਪਾਉਂਡ ਲਾ ਕੇ ਤੁਸੀਂ ਚਲੋ ਵੀ ਯੂਕੇ ਦੇ ਵਿੱਚ ਜਿਹੜੀ ਬੇਸਿਕ ਪੇ ਹੈਗੀ ਉਹ 2000 ਪਾਉਂਡ ਦੀ ਹੈਗੀ, ਤੇ ਤੁਸੀਂ ਇੱਕ ਬੰਦਾ ਜਿਹੜਾ ਇਸ ਹਾਦਸੇ ਦਾ ਸ਼ਿਕਾਰ ਹੋਇਆ ਤਾਂ ਆਪਣਾ ਪਰਿਵਾਰ ਪਿੱਛੇ ਛੱਡ ਗਿਆ, ਉਸ ਬੰਦੇ ਨੂੰ ਜਿਹੜੀ ਹੈਗੀ ਜਾਂ ਉਸ ਬੰਦੇ ਦੇ ਪਰਿਵਾਰ ਨੂੰ ਜਿਹੜੀ ਹੈਗੀ ਤਕਰੀਬਨ ਤੁਸੀਂ 1 ਕਰੋੜ ਰੁਪਏ ਦੀ ਜਿਹੜੀ ਹੈਗੀ ਰਾਸ਼ੀ ਦੇ ਰਹੇ ਹੋਗੇ। ਇਹ 1 ਕਰੋੜ ਦੀ ਰਾਸ਼ੀ ਜੇ ਅਸੀਂ ਪਾਉਂਡ ਦੇ ਵਿੱਚ ਕਨਵਰਟ ਕਰਕੇ ਵੇਖੀਏ ਤਾਂ ਤਕਰੀਬਨ 86,000 ਪਾਉਂਡ ਦੇ ਕਰੀਬ ਜਿਹੜੀ ਆ ਇਹ ਬਣਦੀ ਹੈਗੀ। ਤਾਂ ਹੁਣ ਤੁਸੀਂ ਮੰਨ ਕੇ ਚੱਲੋ ਕਿ ਇੱਕ ਬੰਦੇ ਨੂੰ ਉੱਥੇ ਜਿਹੜੀ ਹੈਗੀ 2000 ਪਾਉਂਡ ਜਿਹੜੀ ਹੈਗੀ ਮਹੀਨੇ ਦੀ ਤਨਖਾਹ ਮਿਲਦੀ ਆ, ਤੇ ਇਹ ਜਿਹੜੀ ਅਮਾਉਂਟ ਤੁਸੀਂ ਉਸ ਪਰਿਵਾਰ ਨੂੰ ਦਿੱਤੀ ਹੈਗੀ ਜਿਸ ਪਰਿਵਾਰ ਦਾ ਬੰਦਾ ਇਸ ਹਾਦਸੇ ਦੇ ਵਿੱਚ ਚਲਾ ਗਿਆ, ਤੇ ਇਹ ਸਿਰਫ ਜਿਹੜੀ ਅਮਾਉਂਟ ਹੈਗੀ ਇਹ 43 ਮਹੀਨਿਆਂ ਦੀ ਉਸ ਬੰਦੇ ਦੀ ਸੈਲਰੀ ਸੀਗੀ ਜਿਹੜੀ ਅਮਾਉਂਟ ਟਾਟਾ ਗਰੁੱਪ ਨੇ ਅਨਾਉਂਸ ਕੀਤੀ ਹੈਗੀ Air India ਦੇ ਵਿੱਚ ਹਾਦਸੇ ਦੇ ਸ਼ਿਕਾਰ ਹੋਏ ਲੋਕਾਂ ਦੇ ਵਾਸਤੇ। ਕਿਉਂਕਿ ਟਾਟਾ ਗਰੁੱਪ ਨੇ ਜਿੱਦਣ ਇਹ ਹਾਦਸਾ ਹੋਇਆ ਸੀਗਾ 1 ਕਰੋੜ ਰੁਪਇਆ ਪਰ ਪਰਸਨ ਅਨਾਉਂਸ ਕੀਤਾ ਸੀ, ਬਟ ਹੁਣ ਹਿੰਦੁਸਤਾਨ ਟਾਈਮਸ ਦੇ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ ਤਾਂ ਇਸ ਹਾਦਸੇ ਦੇ ਵਿੱਚ Air India ਨੂੰ ਜਿਹੜੀ ਇੰਸ਼ੋਰੈਂਸ ਹੈਗੀ ਤਕਰੀਬਨ 4080 ਕਰੋੜ ਰੁਪਏ ਮਿਲਣੀ ਹੈਗੀ। ਜਿਹੜੀ ਅਮਾਉਂਟ ਹੈਗੀ ਇਸ ਹਾਦਸੇ ਦੇ ਸ਼ਿਕਾਰ ਲੋਕਾਂ ਨੂੰ ਦਿੱਤੀ ਗਈ ਹੈਗੀ, ਮੈਨੂੰ ਇਦਾਂ ਲੱਗਦਾ ਕਿ ਇਹ ਜਿਹੜੀ ਹੈਗੀ ਬਹੁਤ ਘੱਟ ਹੈਗੀ, ਇਹ ਬਹੁਤ ਘੱਟ ਅਮਾਉਂਟ ਹੈਗੀ। ਤੇ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਮੈਨੂੰ ਤੁਸੀਂ ਜਿਹੜਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈਗੇ।